ਕਿੱਥੋਂ ਆ ਰਹੇ ਸੀ, ਕੀ ਗੱਲ ਬਾਤ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ 100 ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਬਸ ਤੁਹਾਡੇ ਸਾਹਮਣੇ ਹੀ ਹੈ ਜੀ।
ਕਿੱਥੋਂ ਆ ਰਹੇ ਸੀ, ਕੀ ਗੱਲ ਬਾਤ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ 100 ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਬਸ ਤੁਹਾਡੇ ਸਾਹਮਣੇ ਹੀ ਹੈ ਜੀ।
ਕਿੱਥੋਂ ਆ ਰਹੇ ਸੀ, ਕੀ ਗੱਲ ਬਾਤ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ 100 ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਬਸ ਤੁਹਾਡੇ।
ਕਿੱਥੋਂ ਆ ਰਹੇ ਸੀ, ਕੀ ਗੱਲ ਬਾਤ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ 100 ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਬਸ ਤੁਹਾਡੇ ਸਾਹਮਣੇ ਹੀ ਹੈ ਜੀ।
ਕਿੱਥੋਂ ਆ ਰਹੇ ਸੀ, ਕੀ ਗੱਲ ਬਾਤ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ 100 ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਬਸ ਤੁਹਾਡੇ ਸਾਹਮਣੇ ਹੀ ਹੈ ਜੀ।
ਕਿੱਥੋਂ ਆ ਰਹੇ ਸੀ, ਕੀ ਗੱਲ ਬਾਤ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ 100 ਕੁ ਕਰੇਟ ਹੈ ਜੀ।
ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਆਹ ਬੱਸ ਤੁਹਾਡੇ ਸਾਹਮਣੇ ਹੀ ਹੈ ਜੀ।